ਮੈਂ ਬੇਨਤੀ ਕਰਾਂਗਾ, Kabaddi ਦਾ ਕਿੰਗ ਮੰਗਤ ਸਿੰਘ ਮੇਰੇ ਨਾਲ ਆਵੇਗਾ। ਜਦ ਇਹ ਮੇਜਰ ਲੀਗ kabaddi ਫੈਡਰੇਸ਼ਨ ਦੀ ਸਟਾਰਟਿੰਗ ਕੀਤੀ ਸੀ ਤੇ ਸੰਦੀਪ ਤੇ ਮੰਗੀ ਇਕੱਠੇ ਤੁਰੇ ਸੀ ਮੇਰੇ ਵੀਰੋ। ਔਰ ਮੰਗੀ ਨੇ ਜਿਹੜੀ ਆਪਣੀ ਲਾਈਫ, ਜਿੱਦਾਂ ਪਲੇਅਰ ਬਾਹਰ ਸੈੱਟ ਕਰ ਰਹਿੰਦੇ ਆ, ਤੇ ਆਸਟ੍ਰੇਲੀਆ ਦੇ ਵਿੱਚ ਆਪਣਾ ਰੈਣ ਬਸੇਰਾ ਕਰ ਲਿਆ ਸੀ। ਪਰ ਸੰਦੀਪ ਦੇ ਜਾਣ ਤੋਂ ਬਾਅਦ ਪਿਛਲੇ ਸਾਲ ਜਦੋਂ ਫੈਡਰੇਸ਼ਨ ਚਲਾਉਣੀ ਸੀ, ਆਸਟ੍ਰੇਲੀਆ ਤੋਂ ਆਪਣਾ ਸਾਰਾ ਕੁਝ ਛੱਡ ਕੇ ਮੇਰੇ ਵੀਰੋ, ਕਹਿੰਦਾ ਜੋ ਸੰਦੀਪ ਭਰਾ ਨਾਲ ਵਾਅਦਾ ਕੀਤਾ ਸੀ, ਉਹ ਆਪਾਂ ਇੰਡੀਆ ਰਹਿ ਕੇ ਫੈਡਰੇਸ਼ਨ ਚਲਾਉਣੀ ਹੈ। ਬੱਗੇ ਪਿੰਡ ਵਾਲਾ ਮੰਗੀ ਸੰਦੀਪ ਦਾ ਸਾਥੀ ਆਇਆ। ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਮੰਗੀ ਕਹਿੰਦਾ ਜਿੰਨਾ ਟਾਈਮ ਜ਼ਿੰਦਗੀ, ਪਹਿਲੇ ਤੇ ਕਹਿੰਦਾ ਵੀ kabaddi ਛੱਡ ਦੇਣੀ ਸੀ, ਪਰ ਹੁਣ ਸੰਦੀਪ ਭਰਾ ਕਰਕੇ ਆਪਾਂ ਹੋਰ ਜਿੰਨਾ ਸਮਾਂ ਖੇਡ ਸਕੇ ਖੇਡਾਂਗੇ। ਮੰਗ ਸਿਆਂ, ਤੇਰਾ ਬਹੁਤ ਬਹੁਤ ਧੰਨਵਾਦ ਹੈ। ਹੁਣ ਦੋਨੋਂ ਟੀਮਾਂ ਦੇ ਕਪਤਾਨ ਆਉਣਗੇ।